ਇਹ ਗੱਲ ਗੱਲ ਕੀ ਹੋਈ ਸੀ ਆਧਿਕਾਰ ਆਏ ਪਰਦੇਸਾਰੇ ਸੰਧੀ ਆਏ ਸਾਰੇ ਕਰ ਉਹਨੇ ਆਪਣੇ ਪਿੱਛੇ ਦੀ ਕੁੜੀ ਵੀ ਤੋੜ ਗਏ ਸਾਰੇ ਘਰ ਤੋੜ ਗਏ ਸਾਰੇ ਪਰਦੇਸ ਤੇ ਗੋਲ ਲੈ ਮਾਰਵਾ ਆਪਣੇ ਭਰਾ ਦਿਆਏ ਗੋਲ ਦੇ ਘਾਰੇ ਭਰਾ ਵੇਖੇ ਮੈਂ ਗੋਲ ਦੇ ਭਰਾ ਵੀ ਆਏ ਪਰਦੇਸ ਆਏ ਅੱਜਾ ਮੋਟਰ ਮੈਂ ਜੱਜੀ ਆਈ ਆਪਣੇ ਸਹੁਰਿਆਂ ਤੋਂ ਮੈਂ ਜੱਜੀ ਆਈ ਆਪਣੇ ਸਹੁਰਿਆਂ ਤੇ ਮਰਦਾਂ ਦੀ ਜਾਲੀ ਇਹ ਗੱਲ ਕੀ ਹੋਈ ਸੀ ਕੀ ਮਸਲਾ ਕੀ ਹੀ ਇਹਨਾਂ ਦਾ ਕੋਈ ਪਤਾ ਮਸਲਾ ਮਸਲੇ ਦਾ ਕੋਈ ਪਤਾ ਇਹ ਮੁੰਡਾ ਮੁੰਡਾ ਦਾ ਕੋਈ ਚੱਕਰ ਆ ਰਿਹਾ ਹੈ ਚੱਕਰ ਆ ਰਿਹਾ ਹੈ ਕਿੰਨੇ ਕ ਵਜੇ ਆਏ ਪਤਾ ਕੁਛ ਨਾ ਤਾਂ 12 ਵਜੇ ਕਿੰਨੇ ਕ ਬੰਦੇ ਫੇ 5 ਹੀ ਆਏ ਹੋਣਗੇ ਚੱਕਰ ਦੇ ਜੀ ਇਹਨੂੰ ਤਾਂ ਨਹੀਂ ਸੱਟਾਂ ਲਾਈਆਂ ਕਿਸੇ ਨੂੰ ਘਾ ਦੇ ਲੱਗੀ ਕਿਸੇ ਨਹੀਂ ਘਾ ਰੋ ਤੇ ਮਾਈ ਕਲੀ ਹੋਣਾ ਔਰ ਕਾਹ ਜਿਹੜਾ ਬਾਹਰ ਸਡਾਉਣ ਸਾਰ ਆਏ ਉਹਨਾਂ ਦੇ ਵਜੇ ਉਹ ਵੀ ਦੇ ਇੱਥੇ ਲਗਾ ਦੇ ਜਾਣ ਉਹ ਬਹੁਤ ਦਰਦ ਮੁੰਡੇ ਨੇ ਲਗਾ ਇਹ ਭਾਂ ਥੋੜੀ ਕੀਤੀ ਕਿ ਆ ਰੋੜੇ ਰਾੜੇ ਵੀ ਮਾਰੇ ਆ ਨਹੀਂ ਨਹੀਂ ਭਾਂ ਥੋੜੀ ਕੀਤੀ ਮੁੰਡਿਆਂ ਮੰਡਿਆਂ ਦੀ ਗੱਲ ਹੋਈ ਸਾਨੂੰ ਜ਼ਿਆਦਾ ਨਹੀਂ ਪਤਾ ਇਹ ਇਹ ਘਰ ਕਿਹਦਾ ਵਾ ਇਹ ਮੇਰੀ ਤਾਈ ਦਾ ਆ ਕੀ ਨਾਂ ਉਹਨਾਂ ਦਾ ਟਿੰਕੀ ਅੱਛਾ ਇੱਥੇ ਘਰ ਚ ਕੌਣ ਕੌਣ ਰਹਿੰਦਾ ਕੱਲੀ ਤਾਈ ਰਹਿੰਦੀ ਆ ਮੁੰਡੇ ਬਾਹਰੇ ਰਹਿੰਦੇ ਆ ਤੇ ਕੁੜੀ ਵਿਆਹੀ ਆ ਤੇ ਫਿਰ ਲੜਾਈ ਕਿਹਦੇ ਨਾਲ ਹੀ ਮੁੰਡਾ ਆਇਆ ਸੀ ਨਾ ਕੱਲ ਗੱਡੀ ਤੋਂ ਉਹ ਆਇਆ ਤਾਈ ਦਾ ਪਤਾ ਲੈਣ ਤਾਂ ਹੀ ਠੀਕ ਨਹੀਂ ਨਾ ਰਹਿੰਦੀ ਹਾਂ ਹਾਂਜੀ ਉਹ ਪਤਾ ਲੈਣ ਆਇਆ ਸੀ ਤੋ ਆਪਸ ਵਿੱਚ ਉਧਰ ਸਾਡੇ ਚਾਚੇ ਦਾ ਘਰ ਹੈ ਨਾ ਉਧਰ ਖਲੋਤੇ ਸੀ ਹੂੰ ਉਧਰ ਕਿਤੇ ਬੋਲ ਪਏ ਆਪਸ ਵਿੱਚ ਹੀ ਦੇ ਹੋਤੋਂ ਹੋ ਗਈ ਲੜਾਈ ਤੇ ਫੇਰ ਇਹ ਰਾਤ ਨੂੰ ਆਏ ਮੁੰਡੇ ਲੜਾਈ ਹੋ ਗਈ ਮੁੜ ਕੇ ਮੁੰਡੇ ਮੰਡੇ ਚੱਲ ਗਏ ਆ ਮੁੜ ਕੇ ਰਾਤ ਇਹਨਾਂ ਨੇ ਬਾੜਾ 1 ਵਜੇ ਮੁੰਡੇ ਬੁਲਾ ਲਏ ਆ ਬਾੜਾ 1 ਕੁ ਵਜੇ ਨਾ ਆਏ ਹੁੰਦੇ ਕਿੰਨੇ ਕੁ ਜਾਣੇ ਸੀ ਹੈਗੇ 20 25 ਜਾਣੇ ਸਾਰੇ ਦਾਤਰ ਲੈ ਕੇ ਆਏ ਵੱਡੇ ਵੱਡੇ ਤਾਂ ਸਾਰਾ ਕੱਚ ਕੁੱਚ ਤੋੜ ਕੇ ਚੱਲ ਗਏ ਆ ਸੱਟ ਤੇ ਨਹੀਂ ਲਾਈ ਕਿਸੇ ਦੀ ਨਹੀਂ ਸੱਟ ਨਹੀਂ ਲੱਗੀ ਬਚ ਗਏ ਚੱਲ ਗਿਆ ਇਥੋਂ ਉਹ ਫਿਰ ਗੱਡੀ ਛੱਡ ਕੇ ਆਇਆ ਇਹਨਾਂ ਨੂੰ ਲੁਧਿਆਣੇ ਤੋਂ ਫਿਰ ਚਲ ਗਿਆ ਸੀ